ਜਿਹੜਾ ਪਾਣੀ ਹੈਗਾ, ਨਾਰਮਲ ਵਾਟਰ, ਜਿਹੜਾ ਕਿ ਅੱਜ ਸਾਡੀ ਜ਼ਿੰਦਗੀ ਵਿੱਚ ਸਾਨੂੰ ਇਹ ਅ, ਯਕੀਨ ਹੋ ਗਿਆ ਹੈ ਕਿ ਜਿਹੜਾ ਨਾਰਮਲ ਪਾਣੀ ਅਸੀਂ ਘਰ ਵਿੱਚ ਪਿਉਰੀਫਾਈ ਕਰਕੇ ਜਾਂ ਫਿਲਟਰ ਕਰਕੇ ਪੀਂਦੇ ਆ, ਇਹ ਬਹੁਤ ਵਧੀਆ ਹੈ। ਤੇ ਸਾਡੀ ਟੈਗ ਲਾਈਨ ਬੜੀ ਕਲੀਅਰ ਹੈ ਕਿ ਪਾਣੀ ਤੁਹਾਡਾ ਪਿਉਰੀਫਾਈਡ ਤੇ ਹੈ, ਪਰ ਸਿਹਤਮੰਦ ਹੈਗਾ?
ਸਾਡੀ ਕੰਪਨੀ ਦਾ ਬੈਸਟ ਪ੍ਰੋਡਕਟ ਹੈਗਾ, ਠੀਕ ਹੈ। ਇਹਦੇ ਚ ਜਿਹੜੇ ਹੈਗੇ ਆ ਬਹੁਤ ਸਾਰੇ ਫੰਕਸ਼ਨ ਆ, ਬਹੁਤ ਸਾਰੇ ਆਪਸ਼ਨਸ ਆ, ਜਿਵੇਂ ਕਿ ਲੈਂਗੁਏਜ ਦਾ ਆਪਸ਼ਨ ਹੈਗਾ, ਫਿਲਟਰੇਸ਼ਨ ਦਾ, ਐਲਕਲਾਈਨ ਕਰਦਾ ਹੈਗਾ ਵਾਟਰ ਨੂੰ। ਸਭ ਤੋਂ ਬੈਸਟ ਆ ਕਿ ਜਿਹੜਾ ਹੈਗਾ ਹਾਈਡਰੋਜਨ ਜਿਹੜੀ ਹੈਗੀ, ਲਾਈਵ ਹਾਈਡਰੋਜਨ ਪ੍ਰੋਡਿਊਸ ਕਰਦਾ ਹੈਗਾ, ਜਿਹੜੀ ਕਿ ਹੈਲਥ ਲਈ ਬਹੁਤ ਅੱਛੀ ਹੈਗੀ ਹੈ ਸਾਡੀ।
ਅ, ਸਤਿ ਸ਼੍ਰੀ ਅਕਾਲ ਜੀ। ਅ, ਜਿੰਨੇ ਵੀ ਲੋਕ ਸਾਨੂੰ ਦੇਖ ਰਹੇ ਨੇ, ਸਭ ਨੂੰ ਬਹੁਤ-ਬਹੁਤ ਧੰਨਵਾਦ ਤੇ ਦੋ ਹੱਥ ਜੋੜ ਕੇ ਸਤਿ ਸ਼੍ਰੀ ਅਕਾਲ। ਇਹ ਉਪਰਾਲਾ ਅਸੀਂ ਗੁਰਦਾਸਪੁਰ ਦੀ ਧਰਤੀ ਤੋਂ ਸ਼ੁਰੂ ਕਰ ਰਹੇ ਹਾਂ under the leadership of Brothers Enterprises, ਜਿਨ੍ਹਾਂ ਦੀ ਅਗਵਾਈ ਮਨਮੋਹਨ ਸਿੰਘ ਜੀ ਤੇ ਰਾਮ ਭਰਦਵਾਜ ਜੀ ਇੱਥੇ ਕਰ ਰਹੇ ਨੇ। ਤੇ ਇਹ ਉਪਰਾਲਾ ਐਕਚੁਅਲੀ ਜਿਹੜਾ ਪਾਣੀ ਹੈਗਾ, ਨਾਰਮਲ ਵਾਟਰ, ਜਿਹੜਾ ਕਿ ਅੱਜ ਸਾਡੀ ਜ਼ਿੰਦਗੀ ਵਿੱਚ ਸਾਨੂੰ ਇਹ ਅ, ਯਕੀਨ ਹੋ ਗਿਆ ਹੈ ਕਿ ਜਿਹੜਾ ਨਾਰਮਲ ਪਾਣੀ ਅਸੀਂ ਘਰ ਵਿੱਚ ਪਿਉਰੀਫਾਈ ਕਰਕੇ ਜਾਂ ਫਿਲਟਰ ਕਰਕੇ ਪੀਂਦੇ ਆ, ਇਹ ਬਹੁਤ ਵਧੀਆ ਹੈ। ਤੇ ਸਾਡੀ ਟੈਗ ਲਾਈਨ ਬੜੀ ਕਲੀਅਰ ਹੈ ਕਿ ਪਾਣੀ ਤੁਹਾਡਾ ਪਿਉਰੀਫਾਈਡ ਤੇ ਹੈ, ਪਰ ਸਿਹਤਮੰਦ ਹੈਗਾ? ਤੇ ਇਹਨਾਂ ਦੋਨਾਂ ਚੀਜ਼ਾਂ ਵਿੱਚ ਬਹੁਤ ਫਰਕ ਹੈ। ਪਾਣੀ ਦਾ ਪਿਓਰ ਹੋਣਾ ਉਸ ਨੂੰ ਸਿਹਤਮੰਦ ਨਹੀਂ ਬਣਾਉਂਦਾ। ਪਿਓਰਿਟੀ ਜ਼ਰੂਰੀ ਨਹੀਂ ਹੈ ਹੈਲਦੀ ਬਣਾਵੇ ਵਾਟਰ ਨੂੰ। ਪਿਓਰਿਟੀ ਕਈ ਵਾਰੀ ਪਾਣੀ ਨੂੰ ਅਨਹੈਲਦੀ ਵੀ ਬਣਾ ਦਿੰਦੀ ਹੈ। ਤੇ ਅਸੀਂ ਇਹੀ ਉਪਰਾਲਾ ਲੈ ਕੇ ਆਏ ਹਾਂ ਕਿ ਜਿਹੜਾ ਨਾਰਮਲ ਵਾਟਰ, ਡਰਿੰਕਿੰਗ ਵਾਟਰ ਹੈ, ਔਰ ਸਾਡੀ ਜਿਹੜੀ ਅੱਜ ਦੀ ਮਾਡਰਨ ਲਾਈਫਸਟਾਈਲ ਹੈ, ਜਿਹੜੀ ਜ਼ਿੰਦਗੀ ਹੈ, ਤੇ ਉਹਦੇ ਵਿੱਚ ਖਾਣਾ ਪੀਣਾ, ਉੱਠਣਾ ਬੈਠਣਾ, ਫਾਸਟ ਫੂਡ, ਅੱਗੇ ਪਿੱਛੇ ਖਾਣਾ, ਉਹਦੇ ਨਾਲ ਜਿਹੜੀ ਸਰੀਰ ਦੀਆਂ ਬਿਮਾਰੀਆਂ ਜਾਂ ਆਕਸੀਜਨ ਦੇ ਲੈਵਲ ਘੱਟ ਜਾਂ ਥਕਾਵਟਾਂ ਜਾਂ ਬੱਚਿਆਂ ਵਿੱਚ ਕੈਲਸ਼ੀਅਮ ਦੀਆਂ ਕਮੀਆਂ ਜਾਂ ਵੱਡੇ ਲੋਕਾਂ ਦੇ ਵਿੱਚ ਜੋੜਾਂ ਵਿੱਚ ਦਰਦ ਤੇ ਕੈਲਸ਼ੀਅਮ ਦੇ ਵਜ੍ਹਾ ਨਾਲ ਬੋਨਸ ਬ੍ਰਿਟਲ ਹੋਣਾ ਹੈ, ਇਹ ਸਾਰਾ ਇਸ ਪਾਣੀ ਦੇ ਥਰੂ ਇਹ ਕਵਰ ਹੋਏਗਾ। ਔਰ ਬਹੁਤ ਵੱਡਾ ਮਿਰੇਕਲ ਵਾਟਰ ਇਹ ਇਹ ਹੈ ਕਿ ਇਸ ਬੈਲਟ ਵਿੱਚ ਸਾਨੂੰ ਸਭ ਨੂੰ ਪਤਾ ਹੈਗਾ ਕਿ ਕੈਂਸਰ ਜਿਹੜਾ ਹੈਗਾ, ਉਹ ਬਹੁਤ ਵੱਡਾ ਇੱਕ ਅਹ, ਬਿਮਾਰੀ ਹੈ ਜਿਹਦੇ ਤੋਂ ਬਹੁਤ ਲੋਕ ਜੂਝ ਰਹੇ ਨੇ, ਔਰ ਇਸ ਪੰਜਾਬ ਦੀ ਬੈਲਟ ਵਿੱਚ ਕੈਂਸਰ ਬਹੁਤ ਵੱਧ ਰਿਹਾ ਹੈ। ਤੇ ਕੈਂਸਰ ਨੂੰ ਕੰਟਰੋਲ ਜਾਂ ਪ੍ਰੀਵੈਂਟ ਕਰਨ ਵਾਸਤੇ ਜਾਂ ਉਹਦਾ ਅਸਰ ਘਟਾਉਣ ਵਾਸਤੇ regular use of hydrogenated ionized water, ਇਹ ਬਹੁਤ ਵੱਡਾ ਉਪਰਾਲਾ ਹੈਗਾ। ਔਰ ਇਸ ਉਪਰਾਲੇ ਨੂੰ ਮਨਮੋਹਨ ਸਿੰਘ ਜੀ ਔਰ ਰਾਮ ਭਰਦਵਾਜ ਜੀ ਦੇ ਅੰਡਰ ਕੋਮਲ ਜੀ ਹੈਗੇ ਨੇ। ਇਹ ਕੋਮਲ ਜੀ ਇਸ ਨੂੰ ਲੀਡ ਕਰਨਗੇ ਪੂਰੇ ਇਸ ਮਿਸ਼ਨ ਨੂੰ। ਔਰ ਅ, ਅਸੀਂ as a technical team with the Korean technology, ਔਰ ਉਸ ਕੋਰੀਅਨ ਟੈਕਨੋਲੋਜੀ ਦਾ ਜਿੰਨਾ ਵੀ ਅ, ਅ, ਜਿਹੜਾ ਮਹਾਤਮ ਹੈਗਾ, ਉਹ ਸਾਰਾ ਅਸੀਂ ਇਹਨਾਂ ਨੂੰ ਦੱਸਾਂਗੇ, ਸਮਝਾਵਾਂਗੇ, ਔਰ ਉਸ ਦੇ ਹਿਸਾਬ ਨਾਲ ਹੀ ਇਹ ਸਾਰਾ ਹਰ ਘਰ ਵਿੱਚ ਮਿਸ਼ਨ ਇਹੀ ਹੈਗਾ ਕਿ ਬੱਚੇ ਤੋਂ ਲੈ ਕੇ ਵੱਡੇ ਤੱਕ ਸਿਰਫ ਪਾਣੀ ਤੋਂ ਅਗਰ ਠੀਕ ਹੋ ਸਕਦੇ ਨੇ, ਤਾਂ ਇਸ ਤੋਂ ਵੱਡੀ ਗੱਲ ਨਹੀਂ ਹੈ। ਔਰ ਇਹਦਾ ਇੱਕ ਛੋਟਾ ਜਿਹਾ ਪ੍ਰੂਫ ਹੈ।
ਸਾਡਾ ਜੀਵਨ ਉਸ ਪਰਮਾਤਮਾ ਨੇ ਧਰਤੀ ਤੇ ਬਣਾਇਆ ਹੈ। ਇੱਕ ਧਰਤੀ ਹੀ ਐਸਾ ਪਲੈਨਟ ਹੈ ਜਿਹਦੇ ਤੇ ਇੰਨਾ ਜੀਵਨ ਹੈ। ਇਸ ਧਰਤੀ ਤੇ ਸੱਤਰ ਪਰਸੈਂਟ ਪਾਣੀ ਹੈ ਔਰ ਸਾਡੇ ਸਰੀਰ ਵਿੱਚ ਸੱਤਰ ਪਰਸੈਂਟ ਪਾਣੀ ਹੈ, ਜੋ ਸਾਇੰਸ ਹੈ, ਗੂਗਲ ਦੇਖ ਸਕਦੇ ਹੋ, ਕਿੱਥੇ ਵੀ ਦੇਖ ਸਕਦੇ ਹੋ। ਤੇ ਕੋਈ ਤੇ ਮਿਲਾਪ ਹੋਏਗਾ ਕਿ ਪ੍ਰਕਿਰਤੀ ਨੇ ਸੱਤਰ ਪਰਸੈਂਟ ਉਸ ਧਰਤੀ ਤੇ ਪਾਣੀ ਦੇ ਵਿੱਚ ਇੱਕ ਸਰੀਰ ਬਣਾਇਆ ਜਿਹਦੇ ਸੱਤਰ ਪਰਸੈਂਟ ਪਾਣੀ ਹੈ। ਤੇ ਪਾਣੀ ਇੰਨਾ ਜ਼ਿਆਦਾ ਇੰਪੋਰਟੈਂਟ ਹੈ ਜਿਹਨੂੰ ਕਿ ਅੱਜ ਅਸੀਂ ਇੱਕ ਬੜਾ ਨਾਰਮਲ ਜਿਹੀ ਇੱਕ ਚੀਜ਼ ਲੈ ਕੇ ਤੇ ਇਹਨੂੰ ਅਹ, ਬਸ ਪੀਣ ਵਾਸਤੇ ਔਰ ਨਹਾਉਣ ਵਾਸਤੇ ਵਾਸਤੇ ਹੀ ਅਸੀਂ ਅਹ, ਇਹਦੇ ਉੱਤੇ ਅਹ, ਧਿਆਨ ਦੇਣਾ ਛੱਡ ਦਿੱਤਾ ਹੈ। ਤੇ ਇਸ ਗੱਲ ਨੂੰ ਅੱਗੇ ਕਰਨ ਵਾਸਤੇ ਔਰ ਇਸ ਰਾਹ ਨੂੰ ਅੱਗੇ ਲਿਜਾਣ ਵਾਸਤੇ ਇਹ ਪੂਰੀ ਟੀਮ ਜਿਹੜੀ ਹੈ ਇਕੱਠੀ ਹੋਈ ਹੈ ਵਿਦ ਕੋਰੀਅਨ ਟੈਕਨੋਲੋਜੀ ਐਂਡ ਉਹਦੀ ਅਹ, ਜਿਹੜੀ ਰੱਖ ਰਖਾਵ ਹੈ। ਔਰ ਸਾਰਾ ਕੁਝ ਤੁਹਾਨੂੰ ਗੁਰਦਾਸਪੁਰ ਮਿਲੇਗਾ, ਕੋਈ ਸਰਵਿਸ ਸੈਂਟਰ ਭੱਜਣਾ ਦੌੜਨਾ ਕਿੱਥੇ ਵੀ ਨਹੀਂ ਪਏਗਾ ਆਪ ਜੀ ਨੂੰ। ਔਰ ਇਹ ਫ੍ਰੀ ਰਿਪਲੇਸਮੈਂਟ ਹੈ if warranty expires at your home, ਇਹ ਘਰ ਵਿੱਚ ਹੀ ਤੁਹਾਡਾ ਹੋਏਗਾ। ਤੇ ਕੋਮਲ ਜੀ ਹੈਗੇ ਨੇ, ਇਹ ਇਹਨੂੰ ਇੱਥੋਂ ਲੀਡ ਕਰਨਗੇ ਤੇ ਮੈਂ ਚਾਹਾਂਗਾ ਕਿ ਕੋਮਲ ਜੀ ਵੀ ਇਸ ਬਾਰੇ ਅਹ, ਦੋ ਲਫ਼ਜ਼ ਔਰ ਆਪਣੀ ਜਿਹੜੀ ਮਿਸ਼ਨ ਹੈਗਾ ਇਹਨੂੰ ਕਿਵੇਂ ਅੱਗੇ ਲੈ ਕੇ ਜਾਣਾ ਹੈ ਗੱਲ ਕਰਨ।
ਸਰ, ਇਹਦੇ ਜਿਹੜੇ ਜਿਹੜੇ ਦੂਸਰੇ ਪ੍ਰੋਡਕਟਾਂ ਦੇ ਕੀ ਫਰਕ ਕੀ ਹੈ?
ਅਹ ਦੇਖੋ ਜੀ, ਨਾਰਮਲ ਪ੍ਰੋਡਕਟ, ਸਾਡੇ ਜਿੰਨੇ ਵੀ ਪ੍ਰੋਡਕਟ ਨੇ, ਉਹਦੀ ਸਭ ਤੋਂ ਵੱਡੀ ਯੂਐਸਪੀ ਹੈ ਪਾਣੀ ਨੂੰ ਐਲਕਲਾਈਨ ਤੇ ਕਰਦਾ ਹੈ, ਜੋ ਕਿ ਕੁਝ ਹੋਰ ਪ੍ਰੋਡਕਟਸ ਵੀ ਕਰਦੇ ਹੈ, ਲੇਕਿਨ ਸਾਡਾ ਇਲੈਕਟ੍ਰੀਕਲ ਔਰ non electrical, first time in India ਹੈਗਾ ਜੋ ਕਿ ਨਾਨ ਇਲੈਕਟ੍ਰੀਕਲ ਪ੍ਰੋਡਕਟ ਵੀ ਇਨਫਿਊਜ਼ਡ ਮੋਲੀਕੂਲਰ ਹਾਈਡਰੋਜਨ ਦਿੰਦਾ ਹੈ ਤੁਹਾਨੂੰ। ਤੇ ਹਾਈਡਰੋਜਨ ਸਾਡੇ ਸਾਇੰਟੀਫਿਕ ਐਲੀਮੈਂਟ ਵਿੱਚ ਸਭ ਤੋਂ ਮਹੀਨ ਐਲੀਮੈਂਟ ਹੈ, ਉਹ ਟੇਬਲ ਹੀ ਸਭ ਤੋਂ ਟੌਪ ਕਰਦਾ ਹੈ। ਜਿੰਨਾ ਮਹੀਨ ਐਲੀਮੈਂਟ ਹੋਏਗਾ, ਉਹ ਪਾਣੀ ਨੂੰ ਉਨਾ ਹੀ ਹਲਕਾ ਔਰ ਉਹਦੇ ਮੋਲੀਕਿਊਲਸ ਨੂੰ ਉਨਾ ਹੀ ਛੋਟਾ ਕਰ ਦੇਗਾ। ਜਿੰਨਾ ਛੋਟਾ ਮੋਲੀਕਿਊਲ ਹੋਏਗਾ, ਉਹ ਸਾਡੇ ਸਰੀਰ ਔਰ ਸਾਡੇ ਟਿਸ਼ੂ ਵਿੱਚ ਜ਼ਿਆਦਾ ਪੈਨੀਟ੍ਰੇਟ ਕਰੇਗਾ। ਇਹ ਫਰਕ ਹੈਗਾ ਜੀ ਨਾਰਮਲ ਟੈਕਨੋਲੋਜੀ ਤੋਂ ਔਰ ਸਾਡੀ ਟੈਕਨੋਲੋਜੀ ਦੇ ਵਿੱਚ ਕਿ ਇਸ ਪਾਣੀ ਪੀਣ ਦੇ ਨਾਲ ਐਬਜ਼ੌਰਪਸ਼ਨ ਲੈਵਲ ਬਾਡੀ ਦਾ ਬਹੁਤ ਜ਼ਿਆਦਾ ਵੱਧ ਜਾਂਦਾ ਹੈ ਤੇ ਉਹਦਾ ਅਸਰ ਜਿਹੜਾ ਹੈਗਾ ਸਾਡੀ ਬਾਡੀ।
ਨਮਸਕਾਰ। ਅ, ਸਭ ਤੋਂ ਪਹਿਲਾਂ ਮੈਂ ਬਹੁਤ ਧੰਨਵਾਦੀ ਹਾਂ ਕਿ ਮੈਨੂੰ ਮੌਕਾ ਮਿਲਿਆ ਇਸ ਇਵੈਂਟ ਨਾਲ ਜੁੜਨ ਦਾ, ਇਸ ਪ੍ਰੋਡਕਟ ਨਾਲ ਜੁੜਨ ਦਾ। ਤੇ ਅੱਜ ਜਿੱਦਾਂ ਕਿ ਤੁਸੀਂ ਜਾਣਦੇ ਹੋ ਕਿ ਅੱਜ ਸਾਡੇ ਓਪਨਿੰਗ ਹੈਗੀ ਹੈ ਇੱਥੋਂ ਦੀ, ਠੀਕ ਹੈ, ਤੇ ਕੱਲ੍ਹ ਜਿਹੜਾ ਹੈਗਾ ਇਵੈਂਟ ਹੋਏਗਾ ਜਿਹੜਾ ਕਿ ਦਾ ਮੈਨਰ ਵਿੱਚ ਹੈਗਾ ਗੁਰਦਾਸਪੁਰ ਵਿਖੇ, ਤੇ ਉੱਥੇ ਆਪਾਂ ਪ੍ਰੋਡਕਟ ਨੂੰ ਲਾਂਚ ਕਰਾਂਗੇ। ਐਲ ਦਾ ਐਲਕਲਿਕਸਰ ਹੈ ਪ੍ਰੋਡਕਟ ਸਾਡਾ ਜਿਹੜਾ ਬ੍ਰਾਂਡ ਹੈਗਾ ਉਹਦਾ ਨਾਮ, ਤੇ ਇਹਦੇ ਵਿੱਚ ਜਿਹੜੇ ਹੈਗੇ ਕਿ ਜਿੱਦਾਂ ਕਿ ਸਰ ਨੇ ਤੁਹਾਨੂੰ ਦੱਸਿਆ ਹੈ।
ਐਲਕ ਐਲਿਕਸਰ ਨਾਮ ਹੈ, ਜਿਵੇਂ ਕੋਮਲ ਜੀ ਨੇ ਦੱਸਿਆ। ਐਲਕ ਹੈਗਾ ਜੀ ਐਲਕਲਾਈਨ ਦਾ ਸ਼ਾਰਟ ਫਾਰਮ ਔਰ ਐਲਿਕਸਰ ਇੰਗਲਿਸ਼ ਵਿੱਚ ਹੈਗਾ, ਜਿਹਦਾ ਮਤਲਬ ਹੁੰਦਾ ਜੀ ਅੰਮ੍ਰਿਤ, ਜਿਹੜਾ ਮੰਥਨ ਕਰਕੇ ਅੰਮ੍ਰਿਤ ਕੱਢਿਆ ਜਾਂਦਾ ਹੈ। ਤੇ ਐਲਕਲਾਈਨ ਅਸੀਂ ਉਹ ਟੈਕਨੋਲੋਜੀ ਲਿਆ ਰਹੇ ਹਾਂ ਜੋ ਕਿ ਐਲਕਲਾਈਨ ਹੈ ਔਰ ਅੰਮ੍ਰਿਤ ਰੂਪ ਹੈ ਅਹ, ਹਰ ਇਨਸਾਨ ਵਾਸਤੇ, ਖਾਸ ਕਰ ਜਿਹੜੇ ਬਿਮਾਰ ਨੇ।